ਲਤਾ ਵਾਹਤ ਦੇ ਕਿ ਤੂ ਦੇ ਹਵਾ ਕਨੇ ਚ ਆ ਕੇ ਦਿਖਾਣੀ ਪਿੰਡ ਦਾ ਸਰਪੰਚ ਨੇ ਸੁਣਦਾ ਹੋਰ ਤਾਂ ਕਿਸੇ ਨੇ ਸੁਣਨੀ ਕੀ ਐ ਐਮਐਲਏ ਧਮਕੇ ਦੇ ਜਾਂਦਾ ਇਹ ਕੋਈ ਗੱਲ ਥੋੜੂ ਬਣਦੀ ਆ ਯਾਰ ਕਿਹਾ ਕਿ ਇਹਨਾਂ ਨੂੰ ਕਿਹਾ ਤੇਰੇ ਘਰ ਵਾਲੀ ਤੇ ਤੇ ਬੱਚਿਆਂ ਨੂੰ ਦੇਖਾਂ ਘਰ ਆ ਕੇ ਮੈਂ ਕਿਹਾ ਤੂੰ ਜੋ ਮਰਜ਼ੀ ਕਰ ਲਈ ਮੈਂ ਤੇਰੀ ਗੱਲ ਮੇਚ ਵੀ ਹੱਥੀ ਪਾਉਣਾ ਤੂੰ ਜਿਹੜਾ ਅਰਮਾਨੀਆ ਦੀ ਮੈਂ ਵੀਡੀਓ ਪਾਈ ਸੀਗੀ ਕਿ ਕਿਵੇਂ ਜਿਹੜੇ ਉੱਥੇ ਨੌਜਵਾਨ ਫਸੇ ਖੜੇ ਨੇਗੇ ਇਹ ਸਾਡਾ ਭਰਾ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਰੱਖਦਾ ਇਹ ਭਰਾ ਨੂੰ ਅਸੀਂ ਅਰਮਾਨੀਆ ਤੋਂ ਵਾਪਸ ਮੜਵਾ ਲਿਆ ਸਾਡੀ ਭੈਣ ਦਾ ਮੈਂ ਹਾਲਾਤ ਦੇਖੀ ਨਹੀਂ ਗਏ ਇਹ ਦੀ ਇਹ ਦੀ ਧਰਮ ਬਤਨੀ ਆ ਮੈਂ ਕੋਈ ਰਾ ਦਿੱਤੀ ਬਾਈ ਨੂੰ ਇਹਨਾਂ ਗੱਲ ਮੇਰੀ ਮੰਨੀ ਮੈਂ ਕਿਹਾ ਬਾਈ ਤੈਨੂੰ ਅਸੀਂ ਮਦਦ ਕਰਕੇ ਜਿਵੇਂ ਵੀ ਤੈਨੂੰ ਅਸੀਂ ਵਾਪਸ ਮਲਾਉਣਾ ਇਹਨਾਂ ਦੇ ਪਿੰਡ ਦੇ ਲੋਕਾਂ ਨੇ ਮਦਦ ਕੀਤੀ ਧੰਨਵਾਦ ਤੇ ਅੱਜ ਇਹ ਭਰਾ ਵਾਪਸ ਇੱਥੇ ਆ ਗਿਆ ਹੁਣ ਜਿੰਨੇ ਵੀ 3-3 ਲੱਖ ਰੁਪਏ ਠੱਗੀ ਮਾਰ ਕੇ ਅਰਮੀਨੀਆ ਦੇ ਦੇਸ਼ ਦੇ ਵਿੱਚ ਏਜੰਟ ਭੇਜ ਰਹੇ ਨੇਗੇ ਉਹ ਤੁਸੀਂ ਦੇਖ ਲਓ ਵੀ ਉੱਥੇ ਕੀ ਕੰਮ ਆ ਕੀ ਨਹੀਂ ਹੈਗਾ ਕੀ ਹੁੰਦਾ ਆ ਜਵਾਨੀ ਖੜਾ ਵੀ ਉੱਤੇ ਲੋਕਾਂ ਜਿਨੇ ਵੀ ਇੱਥੇ ਪੰਜਾਬੀ ਅਰਮੀਨੀਆ ਦੇ ਵਿੱਚ ਗਏ ਹੋਏ ਨੇ ਖਾਸ ਕਰਕੇ ਉੱਥੇ ਮਜ਼ਦੂਰਾਂ ਦੇ ਪੁੱਤ ਜਾ ਰਹੇ ਨੇ ਮੇਰੀ ਬੇਨਤੀ ਆ ਉੱਥੋਂ ਦੇ ਕੀ ਹਾਲਾਤ ਨੇ ਕਿ ਮੈਂ ਵੀਡੀਓ ਇਸ ਕਰਕੇ ਬਣਾ ਰ ਵੀ ਭਰਾਵੋ ਰਮੀਨੀਆ ਦੇ ਵਿੱਚ ਨਾ ਜਾਓ ਰੋਜ਼ ਮੇਰੇ ਕੋਲੇ ਮਜ਼ਦੂਰਾਂ ਦੇ 10 ਨੌਜਵਾਨ ਆਉਂਦੇ ਨੇ ਰਮੀਨੀਆ ਦੇ ਵਿੱਚ ਤਿੰਨ ਤਿੰਨ ਅਰਮੀਨੀਆ ਦੇ ਜਿਹੜੇ ਏਜੰਟ ਨੇ 3 ਲੱਖ ਰੁਪਏ ਠੱਗੀ ਮਾਰਦ ਨੇ ਇਹ ਸਰਪ 5-7000 ਰੁਪਏ ਦਾ ਕੰਮ ਆ 290000 ਰੁਪਏ ਇੱਕ ਕੇਸ ਦੇ ਵਿੱਚੋਂ ਬਣਾ ਰਹੇ ਨੇ ਅਰਮੀਨੀਆ ਜਾ ਕੇ ਤੁਸੀਂ ਦੇਖ ਲਓ ਵੀ ਉੱਥੇ ਕੀ ਘਟ ਗਿਆ ਕੀ ਲੈ ਕੇ ਆ ਇਸ ਕਰਕੇ ਮੈਂ ਵੀਡੀਓ ਬਣਾ ਰਿਹਾ ਵੀ ਹੋਰ ਜਿਹੜੇ ਨੌਜਵਾਨ ਖੂਦ ਦੇ ਵਿੱਚ ਨਾ ਡਿੱਗ ਸਕਣ ਬਾਈ ਰਮੀਨੀਆ ਤੂੰ ਗਿਆ ਸੀਗਾ ਉੱਥੇ ਕੀ ਕੰਮਕਾਰ ਆ ਤੂੰ ਕਿੰਨੇ ਪੈਸੇ ਕਮਾ ਲਿਆ ਦੱਸ ਉੱਥੇ ਭਾਜੀ ਕੁਝ ਨਹੀਂ ਬਣਿਆ ਹੈਗਾ ਜੀ ਹਾਂ ਬੜੀ ਖੱਜਲ ਖਵਾਰੇ ਰੋਟੀ ਤੋਂ ਵੀ ਵਧੀਆ ਹੁੰਦਾ ਜੀ ਬੰਦਾ ਰੋਟੀ ਤੋਂ ਵੀ ਵਧੀਆ ਹੁੰਦਾ ਆਪਣੇ ਪੰਜਾਬੀ ਉੱਥੇ ਕਿੰਨੇ ਕੁ ਬੈਠੇ ਨੇ ਬਾਦੂ ਰੋਲਦੇ ਫਿਰਦੇ ਆ ਜੀ ਉੱਥੇ ਅੱਛਾ ਉੱਥੇ ਜੇ ਮਾਲਕ ਤੇ ਮੰਨ ਲਓ ਵੀ ਕੰਮ ਵੀ ਕਰਦਾ ਤਾਂ ਵੀ ਪੈਸੇ ਨਹੀਂ ਮਿਲਦੇ ਜੀ ਬੰਦੇ ਨੂੰ ਕੁੜਦੇ ਵੀ ਨਹੀਂ ਇੱਥੇ ਆਪਣੇ ਮੁੰਡਿਆਂ ਨੂੰ ਕੁੜਦੇ ਵੀ ਆ ਜੀ ਅੱਛਾ ਕੁੜਦੇ ਵੀ ਨਹੀਂ ਕੋਈ ਇਦਾਂ ਨਹੀਂ ਜਗਦੀ ਬੰਦੀ ਜਿਹੜੇ ਜਿਹੜੇ ਸਾਡੇ ਮਜ਼ਦੂਰਾਂ ਦੇ ਸਾਡੇ ਆਪਣੇ ਭਰਾ ਜਾ ਰਹੇ ਨੇ ਰਮੀਨੀਆ ਚ ਆ ਬੇਕਾਰ ਕੰਟਰੀ ਚ ਉਹਨਾਂ ਬਾਰੇ ਤੋ ਕੀ ਕਹਿਣਾ ਚਾਹੁੰਦਾ ਮੈਂ ਇਹੀ ਕਹਿਣਾ ਵੀ ਉੱਥੇ ਕੋਈ ਨਾ ਜਾਵੇ ਜੀ ਜਿਹੜੇ ਏਜੰਟ ਨੇ ਉਹਨਾਂ ਦੀ ਗੱਲ ਕੀਤੀ ਹੋਈ ਆ ਮਾਲ 100 ڈالر ਮਾਲਕ ਨੂੰ ਦੇ ਦਿੰਦੇ ਆਗੇ ਤੇ 500 ڈالر ਆਪ ਸੱਚੀ ਗੱਲ ਦੱਸੀ ਜਿਹੜੇ ਵੀ ਅਰਮੀਨੀਆ ਦੇ ਵਿੱਚ ਆ ਜਿਹੜੀਆਂ ਕੰਟਰੀਆਂ ਦੇ ਵਿੱਚ ਗਏ ਨੇ ਕੋਈ ਉੱਥੇ ਪੈਸੇ ਕਮਾ ਕੇ ਲਿਆਇਆ ਕੋਈ ਪੈਸੇ ਕਮਾ ਕੇ ਨਹੀਂ ਲਿਆਈ ਕਰ ਦੇਣੀ ਬੁਲਾਇਆ ਸਗੋਂ ਪੈਸੇ ਟਿਕਟ ਦੇ ਪਾ ਕੇ ਜਿੰਨੇ ਵੀ ਘੱਟੋ ਘੱਟ ਮੈਂ ਇੱਥੋਂ ਬਹੁਤ ਸਾਰੇ ਨੌਜਵਾਨਾਂ ਨੂੰ ਜਾਂ ਉਹਨਾਂ ਦੇ ਪਿੰਡਦਿਆਂ ਨੂੰ ਕਿਹਾ ਜਾਂ ਮਾਪੇ ਬਾਬੂ ਨੂੰ ਕਹਿ ਕੇ ਵਾਪਸ ਬੁਲਾਏ ਨਹੀਂ ਕਿ ਉੱਥੇ ਸਾਰੇ ਰੋਟੀ ਤੋਂ ਨੌਜਵਾਨ ਤਰਸ ਰਹੇ ਨੇਗੇ ਯਾਰ ਰੋਟੀ ਤੋਂ ਮੇਰੇ ਪੰਜਾਬ ਦੇ ਮੇਰੇ ਭਰਾਵੋ ਇਹ ਮੈਂ ਇੱਕ ਜਾਗਰੂਤ ਮਹਿਮਸੇੜੀ ਹੋਈ ਆ ਪੰਜਾਬ ਦੇ ਵਿੱਚ ਕਿ ਸਾਡਾ ਪੰਜਾਬ ਬਰਬਾਦ ਹੋ ਗਿਆ ਸਾਡੇ ਮਜ਼ਦੂਰਾਂ ਦੇ ਪੁੱਤ ਮਾਰੇ ਗਏ ਸਾਡੇ ਕਿਸਾਨਾਂ ਦੇ ਪੁੱਤ ਮਾਰੇ ਗਏ ਮੇਰੀ ਬੇਨਤੀ ਆ ਏਜੰਟਾ ਇਹ ਏਜੰਟਾ ਹੈ ਨਾ ਇਹਨਾਂ ਨੇ ਬੁਲਾਇਆ ਮੈਨੂੰ ਜਿਸ ਦਿਨ ਇਹ ਤੁਹਾਡੇ ਕੋਲੇ ਆਏ ਨੇ ਹਾਂ ਇਹਨਾਂ ਨੇ ਮੈਨੂੰ ਕਾਲ ਕੀਤੀ ਤੇ ਆਪਣਾ ਇਹਦਾ ਬਰਾਦਰ ਉੱਥੇ ਹੈ ਜੀ ਮੈਨੂੰ ਕਹਿੰਦਾ ਜੀ ਭਾਨੇ ਸਿੱਧੂ ਕੋਲੇ ਜਾਉਂਗੇ ਦੁਬਾਰਾ ਹਾਂ ਤਾਂ ਮੈਂ ਕਿਸੇ ਬੰਦੇ ਨੂੰ 10000 ਰੁਪਏ ਦੇ ਕੇ ਤੁਹਾਡੀ ਲੱਤਾਂ ਵਾਹ ਤੜਵਾ ਦਾਂਗਾ ਲੱਤਾਂ ਵਾਹ ਤੀ ਕੀ ਤੂੰ ਇਹਦੀ ਹਵਾ ਕਨੇ ਚਾ ਕੇ ਦਿਖਾਣੀ ਜੇ ਇਸ ਇਸ ਭਰਾ ਨੂੰ ਕੁਝ ਹੋ ਗਿਆ ਤੂੰ ਹਵਾ ਕਨੇ ਝਾਕਨੀ ਇਹਦੀ ਗੱਲ ਲੱਤਾਂ ਵਾਹ ਦਾ ਬੜੇ ਤੋੜਨੀ ਦੂਰ ਦੀ ਗੱਲ ਆ ਤੂੰ ਨੂੰ ਕੁਝ ਸ਼ਬਦੀ ਬੋਲ ਕੇ ਦਿਖਾ ਦੇ ਸੁਖਦੇਵ ਸਿੰਘ ਆ ਇਹਦਾ ਨਾਮ ਹਾਂ ਇਹ ਤੈਨੂੰ ਮੈਂ ਗੱਲ ਦੱਸਤੀ ਤੈਨੂੰ ਚਤਾਵਨੀ ਦਿੱਤੀ ਇਹਨਾਂ ਦੇ ਚੁੱਪ ਕਰਕੇ ਪੈਸੇ ਹੀ ਵਾਪਸ ਕਰਦਿੰਗੇ ਠੀਕ ਹੈ ਨਾ ਗੱਲ ਜਿੰਨੇ ਵੀ ਮੇਰੇ ਧਿਆਨ ਨਾਲ ਗੱਲ ਸੁਣ ਲੋ ਅਰਮੀਨੀਆ ਅਰਮੋਨੀਆ ਵਾਲੇ ਮੇਰੀ ਸਾਰਾ ਨੂੰ ਬੇਣਤੀ ਆ ਜਿੰਨੇ ਮੇਰੇ ਮਜ਼ਦੂਰਾਂ ਦੇਤੀ ਪੁੱਤ ਭੜਾ ਨੇ ਮੇਰੇ ਕਿਸਾਨਾਂ ਦੇ ਨੇ ਵੀਰ ਬਣ ਕੇ ਬਚ ਜੋ ਯਾਰ ਆਹ ਆਪਣੀਆਂ ਕਿਹੜੀਆਂ ਕਿਹੜੀਆਂ ਕੰਟਰੀਆਂ ਬੜਾ ਦੱਸੇ ਅਰਮੀਨੀਆ ਹੋਈ ਆ ਜਿਹੜਾ ਬੇ ਹਾਂ ਜਰਮਨ ਜਰਮਨ ਦਾ ਇਹ ਤਾਂ ਇਹ ਤਾਂ ਏਡਾ ਯੂਰਪ ਦੀਆਂ ਆ ਗਈਆਂ ਇਧਰ ਲੀਆਂ ਕੰਟਰੀਆਂ ਦੱਸੀ ਅਰਮੇਨੀਆ ਦਬਈ ਹੋਗੀ ਵੀਰਿਆ ਫੋਟੋ ਦਿਖਾੜਿਓ ਮੁੰਡੇ ਦੀ ਸਰਬੀਆ ਹੋਗੀ ਸਰਬੀਆ ਹੋਗੀ ਜੇ ਆ ਚੀਨ ਦੇ ਵਿੱਚ ਆ ਚੀਨ ਦੀ ਗੱਲ ਕਰ ਲਓ ਹੋਰ ਕਿਹੜੇ ਕਿਹੜੇ ਆ ਅੱਛਾ ਚੀਨਾਂ ਦੇ ਵਿੱਚ ਠੀਕ ਹੈ ਤੇ ਆ ਕੰਟਰੀਆਂ ਤਾਂ ਕੁਝ ਨਹੀਂ ਬਚਦਾ ਹੈਗੇ ਨਹੀਂ ਕੋਈ ਹੋਰ ਤਾਂ ਕਈ ਕੰਟਰੀਆਂ ਨੇ ਯਾਰ ਉਹ ਯਾਰ ਇੱਕ ਬਾਲੀਆਂ ਬਾਲੀਆਂ ਮਾੜੀਆਂ ਕੰਟਰੀਆਂ ਨੇ ਜਿੱਥੇ ਵੀਜ਼ਾ ਵੀ ਨਹੀਂ ਲੱਗਦਾ ਉੱਥੋਂ ਦਾ ਜਿੱਥੋਂ ਦਾ ਵੀਜ਼ਾ ਲੈਣ ਦੀ ਰੂੜੀ ਨੂੰ ਹੀ ਭੇਜਦੇ ਨੇ ਉੱਥੋਂ ਦਾ ਵੀ 5-5 ਲੱਖ ਰੁਪਏ ਲੈਂਦੇ ਨੇ ਕਰਦੇ ਸਰਬੀਆਂ ਸਾਰੇ ਤਾਂ ਮਲੇਸ਼ੀਆ ਅਨ ਰਾਈਬਲ ਵੀਜ਼ੇ ਹੋਈ ਜਾਂਦੇ ਆ ਲੈ ਹਾਂ ਆਪਾਂ ਜਾ ਕੇ 에어ਪੋਰਟ ਤੇ ਵੀਜ਼ਾ ਖਰੀਦ ਸਕਦੇ ਆ ਇਹ ਸਿਰਫ ਇੱਕ ਪੈਸੇ 5 5 6 ਲੱਖ ਫਾ 5 5 ਲੱਖ ਕਰਦੇ ਸਿਰਫ ਇੱਕ ਇਕੱਠਾ ਕਰਦੇ ਆਪਣਾ ਖਾਂਦਾ ਉਹਦੇ ਢਿੱਡ ਪਰਦੇ ਕਿਸੇ ਦਾ ਗਰੀਬ ਦਾ ਨਹੀਂ ਦੇਖਦੇ ਕੋਈ ਗਰੀਬ ਆ ਕੋਈ ਅਮੀਰ ਵਾ ਹਾਂ ਸਿਰਫ ਇਹ ਚੀਜ਼ਾਂ ਇਹਨਾਂ ਨੂੰ ਇਹਨਾਂ ਨੂੰ ਆਪਣਾ ਫੇਮ ਆ ਇੱਕ ਹੋਰ ਕੁਝ ਨਹੀਂਗਾ ਫੇਮ ਨਹੀਂ ਫੇਮ ਉਹ ਤਾਂ ਪੈਸਾ ਕਮਾਉਂਦੇ ਨੇ ਜਿਹੜੀ ਮਾਇਆ ਨਾ ਮਾਇਆ ਇਹ ਆਪਦੇ ਘਰ ਭਰੀ ਜਾਂਦੇ ਤਾ ਸਾਡੇ ਬੰਨ ਸਾਨੂੰ ਘਰੋਂ ਤੋਰ ਕੇ ਇੰਨੇ ਕ ਲੋਕਾਂ ਕੋ ਪੈਸਾ ਇਕੱਠਾ ਕੀਤਾ ਨਾ ਹੱਦ ਤੋਂ ਵੀ ਜ਼ਿਆਦਾ ਵੀ ਉਹਨਾਂ ਨੂੰ ਬਾਹਰ ਪੇਸਾ ਸਾਨੂੰ ਸਾਨੂੰ ਇੱਥੇ ਧੱਕੇ ਖਵਾਏ ਨੇ 4 ਮਹੀਨੇ ਕਿ ਡਨੈਪ ਕਰਵਾ ਕੇ ਰਖਾਇਆ ਸਾਨੂੰ ਇਹਨੇ ਮੈਂ ਪਰਚਾ ਦਿੱਤਾ ਨੂੰ ਮੈਂ ਦਿਖਾਣੇ ਮੈਂ ਪਰਚੇ ਵਿੱਚ ਸਭ ਕੁਝ ਲਿਖਾਇਆ ਵਾ ਫਿਰ ਸਾਨੂੰ ਇਹਨੇ ਚਾਈਨਾ ਭੇਜਤਾ ਚਾਈਨਾ ਭੇਜ ਕੇ 8ਵੇਂ ਦਿਨ ਅਸੀਂ ਆਪਣੇ ਘਰੋਂ ਟਿਕਟ ਟੱਕਰਵਾ ਕੇ ਵਾਪਸ ਆਈਆਂ ਮੈਂ ਹਾਂ ਤੇ ਇਸ ਕਰਕੇ ਇਹ ਜਿਹੜੇ ਸਾਡੇ ਮੇਰੇ ਕੋਲੇ ਆ ਕੇ ਜਦੋਂ ਆਪਣਾ ਦੁੱਖ ਦਰਦ ਇਹ ਦੱਸਦੇ ਨੇ ਨਾ ਮੈਸੇਜ ਵੀ ਦਿੰਦੇ ਨੇ ਭਰਾਵੋ ਬਾਹਰ ਨਾ ਜਾਓ ਇਹ ਪੰਜਾਬ ਦੇ ਵਿੱਚ ਇਹ ਜਿਹੜਾ ਐਡਾ ਵੱਡਾ ਪੰਜਾਬ ਦੀ ਬਰਬਾਦੀ ਹੋ ਰਹੀ ਸੀਗੀ ਅੱਜ ਤੱਕ ਇਸ ਮੁੱਦੇ ਤੇ ਕਿਸੇ ਨੇ ਖੁੱਲ ਕੇ ਆਵਾਜ਼ ਠਾਈ ਨਹੀਂ ਗਈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀਓ ਯਾਦ ਕਰੋਗੇ ਜਦੋਂ ਕਿ ਇਹ ਪੰਜਾਬ ਦਾ ਲੜਾਈ ਤੁਹਾਡੇ ਭਰਾਵਰੇ ਜਿਹੜੀ ਛੇੜੀ ਆ ਨਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਤਿਹਾਸ ਦੇ ਵਿੱਚ ਤੁਹਾਡੇ ਭਰਾ ਦਾ ਸਭ ਤੋਂ ਪਹਿਲਾਂ ਨਾਂ ਲਿਖਾਇਓ ਉਹ ਤੋਂ ਦੇਖ ਲਿਓ ਭਾਜੀ ਪਿੰਡ ਦੇ ਬੰਦੇ ਧਮਕੀਆਂ ਦੇਣ ਲੱਗ ਜਾਂਦੇ ਜੇ ਕੋਈ ਬੋਲਦਾ ਹੈ ਆਪਣੇ ਸਿਰਫ ਆਪਣੇ ਹੱਕ ਲਈ ਬੋਲਦਾ ਜਾਂ ਕੋਈ 10000 ਲਈ ਵੀ ਬੋਲਦਾ ਉਹਨੇ ਧਮਕੀ ਦੇ ਲੈਂਦੇ ਆ ਸਰਪੰਚਾਂ ਨੂੰ ਇਹ ਵੀ ਸਮੱਸਿਆ ਆ ਨਾ ਇੱਕ ਵੱਡੀ ਜਿਹੜੀ ਜਿਹੜੀ ਆਪਾਂ ਕਹਨੇ ਆ ਬਾਹਰ ਜਾਣ ਦੀ ਕਹਿੰਦਾ ਚਲੋ ਕੰਮ ਤਾਂ ਬੰਦਾ ਇੱਥੇ ਕਰ ਲੇ ਇਸ ਜਿਹੇ ਲਈ ਬੰਦਾ ਜਾਂਦਾ ਇੱਥੇ ਡਰਦਾ ਮਾਰਾ ਹਾਂ ਇੱਥੇ ਇਨਸਾਫ ਐ ਨਹੀਂ ਤੇ ਆਪਣੀ ਕੋਈ ਸੁਣਦਾ ਹੀ ਨਹੀਂ ਹਾਂ ਪਿੰਡ ਦਾ ਸਰਪੰਚ ਹੀ ਨਹੀਂ ਸੁਣਦਾ ਹੋਰ ਤਾਂ ਕਿਸੇ ਨੇ ਸੁਣਨੀ ਕੀ ਆ ਇਹ ਆ ਜੋ ਕਿ ਸਰਪੰਚ ਕਿਸੇ ਪਾਰਟੀ ਦਾ ਬੰਦਾ ਐ ਐਮਐਲਏ ਨੇ ਧਮਕੀ ਦੇਈ ਜਾਂਦਾ ਇਹ ਕੋਈ ਗੱਲ ਥੋੜੂ ਬਣਦੀ ਆ ਯਾਰ ਤੁਸੀਂ ਗੱਲ ਕਿੱਧਰ ਨੂੰ ਜਾ ਰਹੀ ਹੈ ਪੰਜਾਬ ਪਰ ਇਹ ਜਿਹੜੀ ਲੜਾਈ ਆ ਆਪਾਂ ਜਾਰੀ ਰੱਖਣੀ ਆ ਮੇਰੀ ਸਾਰੇ ਨੌਜਵਾਨਾਂ ਅੱਗੇ ਪੰਜਾਬ ਦੇ ਲੋਕਾਂ ਅੱਗੇ ਬੇਨਤੀ ਆ ਵੀ ਵੀਰੋ ਆਪਾਂ ਨੂੰ ਸਾਰਿਆਂ ਨੂੰ ਸੰਘਰਸ਼ ਹੀ ਕਰਨਾ ਪੈਣਾ ਲੀਡਰਾਂ ਨੂੰ ਸਵਾਲ ਕਰਨੇ ਪੈਣਾ ਬਾਹਰ ਜਾਣ ਦੀ بجائے ਆਪਾਂ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਐ ਇਹਨੂੰ ਆਪਾਂ ਕਾਮਯਾਬ ਕਰੀਏ ਜਿਹੜਾ ਸਾਡਾ ਮੁੱਖ ਮੰਤਰੀ ਪੰਜਾਬ ਦਾ ਰੰਗਲੇ ਪੰਜਾਬ ਦੇ ਬਣਾਉਣ ਦੀ ਗੱਲਾਂ ਕਰਦਾ ਸੀ ਸਭ ਤੋਂ ਵੱਧ ਭਰਾਵਾ ਪੰਜਾਬ ਅੱਜ ਅਜਾੜੇ ਵੱਲ ਵੱਧ ਰਿਹਾ ਸਭ ਤੋਂ ਵੱਧ ਕਿਹੜਾ ਰੰਗਲਾ ਪੰਜਾਬ ਬਣਾਉਣ ਦੀ ਗੱਲਾਂ ਕਰਦਾ ਜਵਾਨੀ ਬਾਹਰਲੇ ਝਾੜਾਂ ਚੜ ਕੇ ਵਿਚਾਰੀ ਉੱਥੇ ਜੇਲ੍ਹਾਂ ਦੇ ਵਿੱਚ ਮਰੀ ਜਾਂਦੀ ਆ ਜਿਲ੍ਹਾਂ ਦੇ ਵਿੱਚ ਫਸੇ ਪੈ ਨੇ ਆ ਕੁੜੀ ਦੀ ਅਧਾਰਨਾ ਕਿੰਨਾ ਟਾਈਮ ਤੈਨੂੰ ਬੰਨ ਕੇ ਰੱਖਿਆ ਦੱਸੀ 4 ਮਹੀਨੇ ਸਾਨੂੰ 4 ਮਹੀਨੇ ਤੇ ਸੜ ਕੇ ਹੀ ਆ ਕੁੜੀ ਉੱਥੇ ਸੜ ਜਾਂਦੀਆਂ ਨੇ ਕੁੜੀਆਂ ਤੇ ਹਗਾ ਟਾਈਮpass ਰੋਟੀ ਤੋਂ ਜਿਹੜਾ ਰੰਗਲਾ ਪੰਜਾਬ ਦੇ ਬਣਾਉਣ ਦੀ ਗੱਲ ਕਰਦਾ ਉਹ ਤਾਂ ਉਧਰ ਪਾ ਕੇ ਨੌਜਵਾਨ ਬਾਹਰ ਉਧਰ ਜ਼ਿਲਾਂ ਦੇ ਵਿੱਚ ਮਰੀ ਜਾਂਦੇ ਨੇ ਇੱਧਰ ਨੌਜਵਾਨ ਨਸ਼ੇ ਦੇ ਮਰੀ ਜਾਂਦੇ ਨੇ ਕਿਹੜਾ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦਾ ਭਰਾਵਾ ਆਹ ਦੇਖ ਲੈ ਆਹ ਸਾਡਾ ਮਜ਼ਦੂਰ ਆ ਈਨਾਂ ਦਾ ਇਹਦੇ ਇਹਦੇ ਘਰ ਵਾਲੀ ਦਾ ਮੈਂ ਇਹਨੂੰ ਜਿਹੜੇ ਮੇਰੀ ਗੱਲ ਬੰਦੇ ਨੇ ਮੰਨ ਲਈ ਬੇਚਰੀ ਘਰ ਵਾਲੀ ਇੱਥੇ ਰੁਲੀ ਜਾਂਦੀ ਸੀਗੀ ਆ ਆ ਬਜ਼ਰਾ ਉੱਥੇ ਰੁਲੀ ਜਾਂਦਾ ਸੀਗਾ ਹਾਂ ਤੇ ਉਹ ਕਹਿੰਦੇ ਕਿ ਇਹ ਤਾਂ ਚਮਚੀ ਆ ਉਹਦੀ ਭਾਨੇ ਸਿੱਧੂ ਦੀ ਮੈਂ ਕਿਹਾ ਮੈਂ ਉਹਦੇ ਧਰਨੇ ਤੇ ਪਹਿਲਾਂ ਵੀ ਜਾਣਿਆ ਮੈਂ ਉਹਦੀ ਮਤਲਬ ਪੋਸਟਾਂ ਸਭ ਲੈਕ ਕਰਦੇ ਜਿੰਨੀਆਂ ਮੈਂ ਸੁਣਦੀਆਂ ਚਮਚੀ ਨੂੰ ਚਮਚੀ ਨੂੰ ਤੁਸੀਂ ਸੱਡਿਆ ਕੀ ਤੈਨੂੰ ਦੇਖਾਂਗੇ ਇਹਨਾਂ ਨੂੰ ਕਿਹਾ ਤੇਰੇ ਘਰ ਵਾਲੀ ਤੇ ਤੇ ਬੱਚਿਆਂ ਨੂੰ ਦੇਖਾਂ ਘਰ ਆ ਕੇ ਮੈਂ ਕਿਹਾ ਤੂੰ ਜੋ ਮਰਜ਼ੀ ਕਰ ਲਈ ਮੈਂ ਤੇਰੀ ਗਲਮੇ ਚ ਵੀ ਹੱਥ ਵੀ ਪਾਉਣਾ ਤੂੰ ਜੋ ਸੱਡ ਨਾ ਕੀਤਾ ਵਾ ਮੇਰੇ 5-5 ਸਾਲ ਦੇ ਬੱਚੇ ਆ 10 ਸਾਲ ਦੇ ਹਾਂ ਕਿਉਂਕਿ ਮੈਂ ਇਹ ਲੜਾਈ ਲੜਨੀ ਹੈ ਜੀ ਉਹਨਾਂ ਨਾਲ ਜੋ ਵੀ ਹੋਊਗਾ ਮੈਂ ਉਹਨੂੰ ਮੈਸੇਜ ਦੇ ਰਹੀ ਹਾਂ ਮੈਂ ਤੈਨੂੰ ਗੱਲ ਦੱਸਦਾ ਤੇਰੀ ਹਵਾ ਕੰਨੀ ਕੋਈ ਝਾਕ ਕੇ ਦਿਖਾ ਆ ਤਿਆਰ ਹੋਏ ਲੜਾਈ ਲੜਨੂ ਕੱਲਾ ਭਾਨਾ ਕਿੱਥੇ ਕਿੱਥੇ ਜਾ ਕੇ ਲੜੂਗਾ ਮੈਂ ਤਾਂ ਮੈਂ ਤਾਂ ਤਨਮਨ ਧੰਨਾਂ ਦਾ ਝੋਕਤਾ ਬਾਈ ਸਾਰਾ ਕੁਝ ਭਾਨਾ ਕਿੱਥੇ ਜਾ ਕੇ ਇਹ ਚੀਜ਼ ਮੈਂ ਆਪਾਂ ਦਾ ਹਰ ਕੰਮ ਦਾ ਜ ਕਰਨਾ ਚਾਹਣਾ ਆ ਨਾ ਜੇ ਪਤਾ ਕਰਾਂ ਚਾਹਣਾ ਇਹ ਬਾਬਸਾਗੇ ਇੱਥੋਂ ਮੁੜ ਗਿਆ ਕਿ ਡਰਦੇ ਉਹਨਾਂ ਨੇ ਧਮਕੀਆਂ ਲਾਈਆਂ ਅਸੀਂ ਸਿਰਫ ਦੋਹੇ ਜੀ ਬੈਠੇ ਰਹੇ ਮੈਂ ਕਿਹਾ ਵੀ ਜੇ ਭਾਵੇਂ ਸ਼ਾਮ ਹੋ ਜੇ ਜਦੋਂ ਵੀਰਾ ਆਊਗਾ ਤਾਂ ਆਪਾਂ ਗੱਲ ਕਰਕੇ ਜਾਵਾਂਗੇ ਸਾਨੂੰ ਕਿਹਦਾ ਕੋਈ ਡਰ ਨਹੀਂ ਹੈਗਾ ਅਸੀਂ ਮਿਹਨਤੀ ਆ ਮਿਹਨਤ ਕਰਕੇ ਖਾ ਲੈਂ ਕੋਈ ਗੱਲ ਨਹੀਂ ਹਾਂ ਇਹਨਾਂ ਨੇ ਕਿਹੜਾ ਚੋਰੀਆਂ ਕੀਤੇ ਨੇ ਯਾਰ ਅਸੀਂ ਠੱਗੀ ਨਹੀਂ ਮਾਰੀਆਂ ਨਈਆਂ